ਨ ਆਨਵਰ ਟੈਂਪਲੇਟ ਤਾਂ ਡਾ ਜੀ ਕਿੱਦਾਂ ਦੀ ਵਰਕਿੰਗ ਕਰਾਂਗੇ ਜਿਹੜੀ ਜਿਲੇ ਦਾ ਮੇਰਾ ਪਹਿਲੇ ਦਿਨ ਤੋਂ ਇਹ ਉਦੇਸ਼ ਰਿਹਾ ਹੈ ਕਿ ਜਿੰਨੇ ਵੀ ਵਲੰਟੀਅਰ ਸਾਥੀ ਸਾਡੇ ਲੀਡਰ ਸਾਥੀ ਨੇ ਸਾਰਿਆਂ ਨੂੰ ਇੱਕ ਮੋਟ ਇਕੱਠੇ ਕਰਕੇ ਪਾਰਟੀ ਦੀ ਬਿਹਤਰੀ ਲਈ ਕੰਮ ਕਰਾਂਗੇ ਉਦੋਂ ਉਹਦੇ ਨਤੀਜੇ ਤੁਹਾਨੂੰ 2027 ਦੀਆਂ ਚੋਣਾਂ ਵਿੱਚ ਔਰ 2026 ਜਿਹੜਾ ਨਗਰ ਨਿਗਮ ਜਿਹੜੇ ਫੋਰਥ ਲੈ ਚੋਣਾਂ ਰਿਓ ਵਿੱਚ ਤੁਹਾਨੂੰ ਨਤੀਜੇ ਮਿਲਣਗੇ ਨਗਰ ਨਿਗਮ ਦੀ ਚੋਣਾਂ ਨੂੰ ਤੇ ਲੈ ਕੇ ਤੁਹਾਡਾ ਕਿਸ ਕੀ ਜਨਾ ਕਹਿ ਰਿਹਾ ਹੈ ਕਿ ਹੁਣ ਉਸ ਦੇ ਵਿੱਚ 50% ਕਾਂਗਰਸ ਦੀ ਹੈ ਤਾਂ ਬਦਾਏ ਕੋਈ ਕਾਂਗਰਸ ਦਾ ਤਾਂ ਇਹਨੂੰ ਕਿੱਦਾਂ ਤੁਸੀਂ ਫੇਸ ਕਰੋਗੇ ਹੁਣ ਅਸੀਂ ਜਿਹੜੀ ਹੈ ਨਗਰ ਨਿਗਮ ਦੀ ਤਿਆਰੀ ਲਈ ਅਸੀਂ ਟੀਮਾਂ ਬਣਾ ਦਿੱਤੀਆਂ ਸਾਡੇ ਸੰਗਠਨ ਚਾਰਜੀ ਪ੍ਰਵਿੰਦਰ ਸਿੰਘ ਢੋਟਜੀ ਦੀ ਡਿਊਟੀ ਲੱਗ ਗਈ ਹੈ ਹੁਣ ਉਹ ਅਗਲੇ ਦੋ ਮਹੀਨਿਆਂ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਪਰਿਵਾਰੀ ਲਗਾ ਦਿੱਤੇ ਜਾਣਗੇ ਤਾਂ ਜੋ ਆਪਣੇ ਚੋਣਾਂ ਦੀ ਤਿਆਰੀ ਕਰ ਸਕਣ ਨਹੀਂ ਤੇ ਹੁਣ ਦੁਆਰਾ ਮਿਤਕੀ ਬਾੜਬੰਦੀ ਵੀ ਕੀਤੀ ਜਾਊਗੀ ਇਹਦਾ ਆਨਸਰ ਢੋਟਜੀ ਦੇਣਗੇ ਦੇਖੋ ਜੀ ਜੋ ਮੁੱਖ ਦੇ ਹਿਸਾਬ ਨਾਲ ਜਿਸ ਤਰ੍ਹਾਂ ਸਰਕਾਰਾਂ ਦੀ ਪਾਲਸੀ ਆਉਂਦੀ ਉਹਦੇ ਹਿਸਾਬ ਨਾਲ ਜਿੱਥੇ ਬਣਦੀ ਰੋਡ ਆ ਹੋ ਸਕਦਾ ਕਿ ਜੀਡੀ ਕਾਰਪੋਰੇਸ਼ਨ ਦੀ ਜਿਹੜੀ ਹਾਧਾ ਉਹ ਵੀ ਵਧਾਈ ਜਾਵੇ ਕਿਉਂਕਿ ਇਹ ਪਹਿਲਾਂ ਜੋ ਹੋਇਆ ਕਿ ਇਹ ਉਹ ਹੀ ਵਾਰਡ ਸੀ ਜਿਹੜੇ 28 29 ਵਾਰਡ ਸੀ ਉਹਨਾਂ ਨੂੰ ਵਧਾ ਕੇ 50 ਵਾਰਡ ਕਰ ਦਿੱਤੇ ਪਹਿਲੀ ਗੱਲ ਤੇ ਇਹ ਆ ਕਿ ਇੱਥੇ ਕਾਰਪੋਰੇਸ਼ਨ ਦੀ ਲੋੜ ਹੀ ਕੋਈ ਨਹੀਂ ਸੀ ਛੋਟਾ ਸ਼ਹਿਰ ਆ ਆਬਾਦੀ ਘਟ ਹੈ ਖਰਚੇ ਜ਼ਿਆਦੇ ਆ ਕਾਰਪੋਰੇਸ਼ਨ ਦੇ ਕੰਮ ਹੁੰਦਾ ਹੋ ਨਹੀਂ ਰਿਹਾ ਪਰ ਕਾਰਪੋਰੇਸ਼ਨ ਬਣ ਗਈ ਉਹਦੇ ਵਿੱਚ ਕੁਝ ਕੀਤਾ ਨਹੀਂ ਜਾ ਸਕਦਾ ਲੇਕਿਨ ਹੁਣ ਜਿੱਥੇ ਕੋਈ ਵਾਰਡ ਬੰਦੀ ਹੋਵੇ ਪੰਜ ਪੰਜ ਸੱਤ ਸੌ ਵੋਟਾਂ ਵਾਲੇ ਵਾਰਡ ਆ ਹੋ ਸਕਦਾ ਕੁਛ ਇਹਦਾ ਰਕਬਾ ਵਧਾਇਆ ਜਾ ਸਕੇ ਸ਼ਹਿਰ ਦੀ ਹੱਦ ਵਧਾਈ ਜਾਵੇ ਤੇ ਨਵੇਂ ਵਾਰਡ ਬਣੇ ਕੀਤੇ ਜਾਵੇ ਮੌਕੇ ਦੇ ਹਿਸਾਬ ਨਾਲ ਦੇਖਿਆ ਜਾਊਗਾ ਅਜੇ ਕੋਈ ਗੱਲ ਕਰਨੀ ਉਹ ਅਤਕਤ ਨਹੀਂ ਹੋਊਗੀ ਪਹਿਲਾਂ ਹੋਊ ਜਿਆਦਾ ਕੋਈ ਉਹਦਾ ਮਤਲਬ ਤਾਂ ਜਿਹੜੀ ਕਿ ਕਾਂਗਰਸੀ ਹਾਊਸ ਵੱਲੋਂ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਕੀਤੀ ਆ ਜੀ ਤਾਂ ਉਹ ਕਹਿ ਰਹੇ ਕਿ ਸਾਡੇ ਵੱਲੋਂ ਇੰਨੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ ਤਾਂ ਇਹ ਡਿਵੈਲਪਮੈਂਟ ਤੁਸੀਂ ਹਾਊਸ ਦੀ ਮੰਗ ਹੈ ਕਿ ਸਰਕਾਰ ਦੀ ਮੰਗ ਹੈ ਦੇਖੋ ਹੌਸਦ ਜਿੰਨੇ ਐਮਸੀ ਨੇ ਉਹ ਤਾਂ ਆਪਣੀ ਤਨਖਾਹ ਲੈਂਦੇ ਲੋਕਾਂ ਨੂੰ ਸੇਵਾ ਲਈ ਚੁਣਿਆ ਪੇਟੀ ਕਰਦੇ ਜਿੰਨੇ ਪੈਸੇ ਆਉਂਦੇ ਆ ਉਹ ਸਰਕਾਰ ਦੇ ਪੈਸੇ ਪੰਜਾਬ ਸਰਕਾਰ ਦੇ ਨਹੀਂ ਆ ਅੱਜ ਤੱਕਰ ਕਦੀ ਇਹ ਜਿਹੜੇ ਪਹਿਲਾਂ ਜਿਹੜੇ ਸਾਡੇ ਹੁੰਦੇ ਖਜ਼ਾਨਾ ਮੰਤਰੀ ਹੁੰਦੇ ਸੀ ਉਹ ਸਦਾ ਕਹਿੰਦੇ ਸੀ ਖਜ਼ਾਨਾ ਖਾਲੀ ਆ ਜੀ ਸਾਡੇ ਪੱਲੇ ਕੱਖ ਨਹੀਂ ਲੇਕਿਨ ਪਹਿਲੀ ਵਾਰੀ ਹੋਇਆ ਸਰਦਾਰ ਪ੍ਰਵੰਸੀ ਹਮਨ ਸਾਹਿਬ ਦੀ ਸਰਕਾਰ ਦੇ ਵਿੱਚ ਕਿ ਚਾਹੇ ਕਾਰਪੋਰੇਸ਼ਨ ਚ ਕੋਈ ਹੋਵੇ ਉਹ ਇਹ ਨਹੀਂ ਕਰ ਸਕਦੇ ਜਾਂ ਕੋਈ ਆਪੋਜੀਸ਼ਨ ਪਾਰਟੀ ਦੀ ਵੀ ਜਿੱਥੇ ਕਾਰਪੋਰੇਸ਼ਨ ਆ ਉਹ ਇਹ ਨਹੀਂ ਕਹਿ ਸਕਦਾ ਕਿ ਪੈਸੇ ਹੈ ਨਹੀਂ ਪੈਸੇ ਨਹੀਂ ਲੇਕਿਨ ਅਫਸੋਸ ਆ ਕਿ ਇਥੇ ਕੂੜੇ ਲਈ ਜਿਹੜੀ ਜਗ੍ਹਾ ਖਰੀਦਣੀ ਸੀ ਉਹ ਤਕਰੀਬਨ 4 ਸਾਲਾਂ ਤੋਂ ਡਰਾਮਾ ਚੱਲਦਾ ਕਿਉਂਕਿ ਹੋਸਨੀ ਪਾਉਣੀ ਆ ਉਹ ਨਹੀਂ ਕੀਤਾ ਜਾ ਰਿਹਾ ਬੰਦੇ ਨਹੀਂ ਭਰਤੀਆਂ ਪਾ ਰਹੇ ਆ ਉਹਨਾਂ ਚ ਅੜਤਣਾ ਉਡਾਈਆਂ ਜਾਂਦੀਆਂ ਪ੍ਰਧਾਨ ਸਾਹਿਬ ਆਏ ਅੱਜ ਸਾਰੀਆਂ ਗੱਲਾਂ ਡਿਸਕਸ ਕਰਕੇ ਇਹਨਾਂ ਮਸਲਿਆਂ ਨੂੰ ਹੱਲ ਕਰਾਇਆ ਜਾਵੇ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਲਈ ਟਕਮਾ ਹੱਲ ਲੱਭਿਆ ਜਾਊਗਾ ਜਿਹੜਾ ਬੰਦੇ ਰੱਖਣ ਲਈ ਜਿਹੜੀ ਪੂਰੀ ਕਾਰਵਾਈ ਕਿਉਂਕਿ ਇੱਥੇ ਬਹੁਤ ਸਾਰੀਆਂ ਗੱਲਾਂ ਪਿਛੇ ਜਿਹੜੀਆਂ ਇਹੋ ਜਿਹੇ ਹੋਈਆਂ ਕਿ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ ਉਹਦਾ ਕਾਰਨ ਇਹ ਸੀ ਕਿ ਕਾਰਪੋਰੇਸ਼ਨ ਤੇ ਕਬਜ਼ਾ ਜਿਹੜੇ ਕਾਂਗਰਸ ਦਾ ਉਹਦੇ ਤੋਂ ਫੋਨ ਉਹ ਸਾਰੀ ਗੱਲਾਂ ਜਿਹੜੀਆਂ ਸੈੱਟ ਕਰਕੇ ਜਲਦ ਜਲਦ ਬੰਦੇ ਰੱਖੇ ਜਾਣ ਤੇ ਜਲਦ ਤੋਂ ਜਲ ਜਿਹੜੀਆਂ ਸੱਲਮਸਿਆਵਾਂ ਜਿਹੜੀਆਂ ਖਾਸ ਕਰ ਕੂੜੇ ਦੀ ਉਹ ਦੂਰ ਕੀਤੀ ਜਾਵੇ ਮੰਤਰੀ ਸਾਹਿਬ ਵੀ ਐਸੇ ਇਹ ਵਾਅਦਾ ਤਾਂ ਮੰਤਰੀ ਸਾਹਿਬ ਨੇ ਕਰਕੇ ਦੇ ਦਿੱਤਾ ਲੋਕਾਂ ਨਾਲ ਮੰਤਰੀ ਸਾਹਿਬ ਨੇ ਕਿਹਾ ਤਾਂ ਤੁਹਾਡੇ ਕੋ ਜਗ੍ਹਾ ਖਰੀਦੀ ਗਈ ਤਾਂ ਨਾ ਤੁਹਾਡੇ ਕੋ ਮੈਨ ਪਾਵ ਬਧਾਈ ਗਈ ਇਲੈਕਸ਼ਨ 2026 ਤੇ ਤੁਸੀਂ ਗੱਲਾਂ ਕਰਦੇ ਪਏ ਆ ਕਿਸ ਤਰੀਕੇ ਨਾਲ ਤੁਸੀਂ ਸਾਰੇ ਚੀਜ਼ਾਂ ਨੂੰ ਮੈਨੇਜ ਕਰੋਗੇ ਦੇਖੋ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਬਾਬਾ ਕਿ ਪਹਿਲਾਂ ਜਿਹੜੀ ਜਿਹੜੀਆਂ ਗੱਲਾਂ ਹੋਈਆਂ ਨਾ ਮੰਤਰੀ ਸਾਹਿਬ ਹੁਣ ਆਏ ਆ ਜਿਹੜੇ 3 ਮਹੀਨੇ ਦੀ ਗੱਲ ਤੁਸੀਂ ਗੱਲ ਕਰ ਰਹੇ ਆ ਉਹਨਾਂ ਨਾਲ ਟਾਈਮ ਫਿਕਸ ਕੀਤਾ ਗਿਆ ਸਾਰੀ ਮਸਲੇ ਹੱਲ ਕਰਕੇ ਤੁਸੀਂ ਦੱਸਾ ਦੇਣਾ ਚੇ ਚੀਜ਼ ਦੇਖੋਗੇ ਇਹ ਕੀ ਹੋ ਰਹੀ ਆ ਤੁਹਾਨੂੰ ਨਹੀਂ ਲੱਗਦਾ ਕਿ ਜਦ ਕਿ ਨਗਰ ਨਿਗਮ ਬਣੀ ਤਾਂ ਬਣਦੀ ਨਹੀਂ ਸੀ ਕਿਉਂਕਿ 170 ਬੰਦੇ ਦੀ ਰਿਕੁਆਇਰਮੈਂਟ ਨਾਲ ਨਗਰ ਨਗਰਮ ਕਿੱਦਾਂ ਬਣ ਸਕਦੀ ਹੈ ਜਦ ਕਿ 1100 1200 ਦੇ ਕਰੀਬ ਜਿਹੜਾ ਕੈਪਿਟਲ ਮੈਨ ਪਾਵਰ ਹੋਊਗੀ ਤਾਂ ਨਗਰ ਨਿਗਮ ਬਣਦੀ ਤੇ ਇਹ ਕਿਸ ਪਾਲਿਸੀ ਦੇ ਥਰੂ ਨਗਰ ਨਿਗਮ ਬਣ ਗਈ ਇਹ ਤੁਸੀਂ ਰਾਣਾ ਜੀ ਨੂੰ ਪੁੱਛੋ ਕਦੀ ਉਹ ਤੇਰੀ ਹਿੰਮਤ ਹੋਈ ਉਹਨਾਂ ਨੂੰ ਪੁੱਛਣ ਦੀ ਇਹ ਗੱਲ ਅੱਜ ਜ਼ਿਕਰ ਮੈਨੂੰ ਗੱਲ ਦੱਸੋ ਕਿੰਨੀ ਦੇਰ ਦੀ ਬਣੀ ਹੋਈ ਜਿੰਦੋਂ ਨੇ ਬਣਾਈ ਉਦੋਂ ਪੁੱਛਿਆ ਉਹਨੂੰ ਅੱਜ ਤੁਸੀਂ ਅੱਜ ਤੁਸੀਂ ਧੱਕਾ ਨਾਲ ਪੈਨੇ ਆ ਕੇ ਇਹ ਕਦ ਪੁੱਛਣ ਲੱਗ ਪੜੀਆਂ ਵੀ ਆ ਜਿਹੜੀ ਮੈਂ ਮੈਂ ਜਿਹੜੀ ਗੱਲ ਕਰ ਰਿਹਾ ਚਾਰ ਨੇ ਨੇ ਬਣਾਇਆ ਇਹ ਪਿਛਲੀ ਸਰਕਾਰ ਨੇ ਬਣਾਇਆ ਵੀ ਅੱਜ ਦੱਸੋ ਜਦੋਂ ਉਹਨੇ ਬੰਦੇ ਨੇ ਬਣਾਈ ਉਹਨੂੰ ਪੁੱਛਿਆ ਅੱਜ ਜ਼ਿਕਰ ਜਾ ਕੇ ਇੱਥੇ ਮੇਰੇ ਦੁਆਲੇ ਹੋ ਜਾਣੇ ਵੀ ਕਿਦਾਂ ਕਾਰਪੋਰੇਸ਼ਨ ਬਣ ਗਈ ਜ ਪਰਧਾਨ ਦੀ ਦੁਆਲੇ ਹੋ ਜਾਣੇ ਆ ਤੁਸੀਂ ਉਹਨੂੰ ਪੁੱਛਿਆ ਜੀ ਦਿੱਕਰ ਸ਼ਹਿਰ ਨੇ ਪੁੱਛਿਆ ਉਹਨੂੰ ਵੀ ਇਹਦੇ ਵਿੱਚ ਇਹ ਜਗ੍ਹਾ ਬਣਨ ਵਾਲੀ ਨਹੀਂ ਸੀ ਇੱਥੇ ਛੋਟੀ ਛੋਟੀ ਇੱਕ ਇਸ ਦਾ ਸਵਾਵਾ ਇਹਦੀ ਆਬਾਦੀ ਵੀ ਲੱਖਾਂ ਬੰਦੇ ਦੀ ਨਹੀਂ ਹੈ ਇੱਥੇ ਕਾਰਪੋਰੇਸ਼ਨ ਬਣਾ ਲਈ ਇਹਦੇ ਚਟਾਤੀ ਵੱਲ ਰਹੇ ਆ ਇਹਦਾ ਇਹ ਕਾਤੇ ਲੋਕਾਂ ਲਈ ਦੁਸ਼ਮਣੀ ਕਰਿਓ ਪੁੱਛਿਆ ਜੀ ਨੀ ਸਰਕਾਰ ਨੂੰ ਮੰਗ ਕਿ ਉਹਨਾਂ ਕਹਿੰਦੇ ਕਿ ਨਗਰ ਨਗਪਾਲਿਕਾ ਅਸੀਂ ਬਿਲਕੁਲ ਤੁਹਾਡੇ ਸਾਹਮਣੇ ਕਈ ਵਾਰੀ ਮੰਗ ਕੀਤੀ ਭੰਗ ਕਰਨ ਦੀ ਵੀ ਕੀਤੀ ਆ ਉਹ ਕਹਿੰਦੇ ਕਿ ਉਹ ਹੱਦ ਹੁੰਦੀ ਆ ਕੁਝ ਸਮੇਂ ਦੇ ਰਹਿੰਦੇ ਆ ਕੋਈ ਹੋ ਸਕਦੀ ਕੁਝ ਸੀਮੇ ਦੇ ਅਸਾਲ ਉਹਦਾ ਕੋ ਲਿਮਟਡ ਟਾਈਮ ਹੁੰਦਾ ਜੇ ਸਾਰੇ ਐਮਸੀ ਲਿਖ ਕੇ ਦੇਣ ਫਿਰ ਹੱਦ ਫਿਰ ਭੰਗ ਹੋ ਸਕਦੀ ਆ ਇਹਦਾ ਕਾਨੂੰਨੀ ਤੌਰ ਤੇ ਭੰਗ ਨਹੀਂ ਹੋ ਸਕਦਾ ਪਰ ਜਨ ਸਰ ਜਿਹੜੀ 2027 ਦੇ ਇਲੈਕਸ਼ਨਾਂ ਨੂੰ ਲੈ ਕੇ ਕਿਉਂਕਿ ਇਹ ਸੀਟ ਹੈ ਹਮੇਸ਼ਾ ਹਰਦੀ ਆ ਰਹੀ ਹੈ ਪਾਰਟੀ ਤੱਕ ਕੀ ਲੱਗ ਅਗਲੇ 2027 ਤਵੱਚ ਇਹ ਜਿੱਤ ਪ੍ਰਾਪਤ ਹੋਵਗੇ ਬਿਲਕੁਲ ਜਿੱਤ ਪ੍ਰਾਪਤ ਹੋਏਗੀ ਪਾਰਟੀ ਨੇ ਨਵੇਂ ਹਲਕਾ ਚਾਜ ਲਾਏ ਆ ਉਹ ਮੈਨੂੰ ਪੂਰੀ ਉਮੀਦ ਹੈ ਕਿ ਉਹ ਪੂਰੀ ਮਿਹਨਤ ਨਾਲ ਕੰਮ ਕਰਨਗੇ ਔਰ ਇਲੈਕਸ਼ਨ ਤੋਂ 3 ਮਹੀਨੇ ਪਹਿਲਾਂ ਕੈਂਡੀਡੇਟ ਦਿੱਤਾ ਜਾਏਗਾ ਔਰ ਉਹ ਕੈਂਡੀਡੇਟ ਇਨ ਸਟਰੋਂਗ ਕੈਂਡੀਡੇਟ ਹੋਏਗਾ ਜਿਹੜਾ ਰਾਣਾ ਜੀ ਨੂੰ ਇਸ ਵਾਰੀ ਹਰਾਏਗਾ ਤੇ ਨਵਾਂ ਕੈਂਡੀਡੇਟ ਨੂੰ ਕਿਸ ਤਰੀਕੇ ਨਾਲ ਬਣਾਇਆ ਜਾਊਗਾ ਕੋਈ ਨਰਾਜ਼ ਹੈ ਹੀ ਨਹੀਂ ਕੌਣ ਨਰਾਜ਼ ਆ ਜਰਬਰ ਕਰਨ ਨਾ ਕੋਈ ਨਾਰਾਜ਼ ਨਹੀਂ ਹੈਗਾ ਉਹ ਤੁਸੀਂ ਪੱਤਰਕਾਰਾਂ ਨੇ ਇੱਕ ਦੂਜੇ ਨੂੰ ਸਵਾਲ ਪੁੱਛ ਕੇ ਨਾਰਾਜ਼ ਕਰ ਦਿੰਨੇ ਆ ਉਦੋਂ ਕੋਈ ਨਾਰਾਜ਼ ਨਹੀਂ ਹੈਗਾ